ਕੀ ਨਾਮ ਹੈ ਤੇਰਾ?
ਸੁਖਵੀਰ ਕੌਰ।
ਕੀ ਗੱਲ ਹੋਈ ਹੈ ਜੀ? ਉਹ ਕੀ
ਐਕਸੀਡੈਂਟ ਹੋਇਆ।
ਤੁਹਾਡੇ ਕੀ ਲੱਗਦੇ ਸੀ?
ਹਾਂਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਡੈਡੀ ਸੀ।
ਕਿਸ ਤਰ੍ਹਾਂ ਘਟਨਾ ਹੋਈ ਹੈ?
ਟਰੈਕਟਰ ਮਾਰ ਕੇ।
ਪਤਾ ਲੱਗਿਆ?
ਸਾਨੂੰ ਤਾਂ ਜਦੋਂ ਮੇਰਾ ਬ੍ਰਦਰ ਆਇਆ, ਉਹਨਾਂ ਨੂੰ ਦਿਖਾਇਆ ਗਿਆ, ਫਿਰ ਪਤਾ ਲੱਗਿਆ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ।
ਕਿਸੇ ਦੇ ਤੁਹਾਨੂੰ ਕੋਈ ਸ਼ੱਕ?
ਸ਼ੱਕ ਸਾਨੂੰ ਕਿਸੇ ਤੇ ਨਹੀਂ, ਜਿਹੜੇ ਮਾਰ ਕੇ ਗਏ ਸਾਨੂੰ ਉਹ ਬੰਦੇ ਚਾਹੀਦੇ।
ਪਹਿਲਾਂ ਕੋਈ ਦੁਸ਼ਮਣੀ ਹੈਗੀ ਸੀ ਤੁਹਾਡੀ ਕਿਸੇ?
ਸਾਡੀ ਕਿਸੇ ਨਾਲ ਨਹੀਂ, ਉਹ ਤਾਂ ਬੰਦਾ ਹੀ ਬਹੁਤ ਭਗਤ ਸੀ।
ਗੁਰਸਿੱਖ ਬੰਦੇ ਸੀ। ਕੀ ਨਾਮ ਹੈ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ, ਸਨਾ ਰਾਜਾ ਸਿੰਘ।
ਅੱਜ ਕੀ ਘਟਨਾ ਵਾਪਰੀ ਹੈ ਤੁਸੀਂ ਧਰਨਾ
ਪਹਿਲਾਂ ਤਾਂ ਜੀ ਇਹ ਮੇਰੇ ਤਾਏ ਦਾ ਲੜਕਾ ਸੀਗਾ। ਇੱਕ ਅੱਜ ਦੀ ਨਹੀਂ, ਕੱਲ ਸ਼ਾਮ ਦੀ ਗੱਲ ਆ। ਕੱਲ ਸ਼ਾਮ ਨੂੰ ਟਰੈਕਟਰ ਤੇ ਆਏ ਆ ਬੰਦੇ, ਐ ਨਹੀਂ ਪਤਾ ਕਿੱਧਰੋਂ ਆਏ ਆ। ਉਹਨਾਂ ਨੇ ਬੇਰਹਿਮੀ ਨਾਲ ਸੱਟ ਕੇ ਮਾਰ ਕੇ ਸੱਟ ਗਏ। ਉਹਨਾਂ ਨੇ ਕੋਈ ਪੜਦਾ ਲੈਣਾ 10 ਮਿੰਟ ਤੁਸੀਂ ਦੇਖਦੇ ਹੋ, ਕੋਈ ਹਸਪਤਾਲ ਜਾਂਦੇ, ਕਿਸੇ ਨੂੰ ਦੱਸ ਹੀ ਦਿੰਦੇ।
ਇਹਨਾਂ ਦੇ ਕੋਈ ਨਿਸ਼ਾਨ ਵੀ ਵੱਜੇ?
ਸ਼ਾਮ ਨੂੰ ਜੀ 9:30 ਦੀ ਗੱਲ ਆ, 9:15 ਦੀ।
ਕੋਈ ਸੱਟਾਂ ਦੇ ਨਿਸ਼ਾਨ ਆਏ?
ਹਾਂਜੀ, ਉਹਨਾਂ ਦੇ ਸਿਰ ਦੇ ਵਿੱਚ ਸਿਰ ਦੇ ਵਿੱਚ ਹਲ ਖੁੱਬਿਆ ਹੋਇਆ ਜੀ।
ਸਿਰ ਤੇ ਰੰਬੀ ਖੁੱਬੀ ਹੋਈ ਹੈ, ਹਲ ਨਹੀਂ ਵੱਜਿਆ, ਰੰਬਾ ਹੁੰਦਾ ਜੀ, ਢਿੱਡ ਉੱਤੋਂ ਦੀ ਛੋਟਾ ਟਰੈਕਟਰ ਦਾ ਟਾਇਰ ਹੁੰਦਾ ਉਹ ਲੰਘਿਆ ਹੋਇਆ ਤੇ ਟਰੈਕਟਰਾਂ ਦੇ ਟਾਇਰ ਵੀ ਆਈ, ਖੂਨ ਵੀ ਲੱਗਿਆ ਹੋਇਆ, ਸੜਕ ਤੱਕ ਮੁੜਿਆ, ਬੈਂਕ ਕਰਿਆ ਜਿਵੇਂ ਉਹ ਵੀ ਹੈ।
ਛੋਟਾ ਟਾਇਰ ਲੰਘਿਆ ਹੋਇਆ।
ਪਹਿਲਾਂ ਕਿਸੇ ਨਾਲ ਕੋਈ ਰੰਜਿਸ਼ ਵਗੈਰਾ?
ਕਿਸੇ ਨਾਲ ਨਹੀਂ ਜੀ।
ਕਿਸੇ ਉਹਦਾ ਬੰਦਾ ਹੀ ਬੜਾ ਭਗਤ ਸੀ, ਉਹ ਤਾਂ ਬੋਲਦਾ ਹੀ ਨਹੀਂ ਸੀ ਕਿਸੇ ਨਾਲ, ਆਪਦਾ ਕੰਮ ਤੇ ਜਾਂਦਾ ਸੀ ਬਸ ਘਰੇ ਕੰਮ ਇੰਨਾ ਹੀ ਸੀਗਾ।
ਕਿਸੇ ਨਾਲ ਲੜਨ ਵਾਲਾ ਬੰਦਾ ਨਹੀਂ ਸੀ।
ਤੇ ਬਾਕੀ ਇੱਕ ਗੱਲ ਹੋਰ ਵੀ ਹੈ, ਕੋਈ ਇਹ ਵੀ ਨਹੀਂ ਹੁਣ ਇੱਥੇ ਧਰਨਾ ਲਾਈ ਬੈਠੇ, ਇਹ ਸਿਰਫ ਸਾਡਾ ਪਰਿਵਾਰ ਤੇ ਜਾਂ ਆਪਦੇ ਜਿਹੜੇ ਜੋ ਸਹਿਯੋਗੀ ਲਾਈ ਬੈਠੇ।
ਇਹ ਸਾਰੇ ਇੱਕ ਪਰਿਵਾਰ ਦੇ ਬੰਦੇ ਹੀ ਆ ਸਾਰੇ।
ਕੋਈ ਸਾਨੂੰ ਪੰਚਾਇਤ ਨਹੀਂ ਸਹਿਯੋਗ ਦੇ ਰਹੀ, ਕੋਈ ਲੰਬਰਦਾਰ ਨਹੀਂ ਦੇ ਰਿਹਾ। ਉਹ ਸਿਰਫ ਪੁਲਿਸ ਨੂੰ ਗੁੰਮਰਾਹ ਕਰਕੇ ਪਰਾਂ ਨੂੰ ਲੈ ਜਾਂਦੇ ਆ। ਪੰਚਾਇਤ ਦਾ ਕੰਮ ਹੁੰਦਾ ਪਿੰਡ ਨਾਲ ਖੜਨਾ, ਪੰਚਾਇਤ ਪਿੰਡ ਦੀ ਆ, ਉਹ ਪ੍ਰਸ਼ਾਸਨ ਨੂੰ ਲੈ ਕੇ ਪਰਾਂ ਨੂੰ ਲੈ ਜਾਂਦੇ।
ਉਹ ਪ੍ਰਸ਼ਾਸਨ ਨਾਲ
ਇਹਦੇ ਤੇ ਡਾਊਟ ਸਿੱਧਾ ਹੀ ਹੋ ਜਾਂਦਾ ਵੀ ਉਹਨਾਂ ਨੂੰ ਪਤਾ ਹਰੇਕ
ਵੀ ਸਾਡਾ ਗਰੀਬ ਬੰਦਿਆਂ ਦਾ ਦੱਸੋ ਵੀ ਕੀ ਹੱਲ ਹੋਊਗਾ ਅਕਸਰ ਇਸ ਚੀਜ਼ ਦਾ। ਅਸੀਂ ਇਨਸਾਫ ਚਾਹੁੰਦੇ ਹਾਂ, ਤਾਂ ਹੀ ਇਹ ਧਰਨਾ ਲਾਈ
ਪੰਚਾਇਤ ਕੋਈ ਸਾਥ ਨਹੀਂ ਦੇ ਰਹੀ, ਪ੍ਰਸ਼ਾਸਨ ਨਹੀਂ ਕੋਈ ਸਾਥ ਦੇ ਰਿਹਾ। ਪੰਚਾਇਤ ਸਮਾਂ ਦੇ ਉਹਨਾਂ ਨੂੰ ਗੁੰਮਰਾਹ ਕਰ
ਕਿਸ ਤਰ੍ਹਾਂ ਦੇਖਦੇ ਹੋ ਇਹ ਘਟਨਾ ਨੂੰ ਤੁਸੀਂ?
ਇਸ ਘਟਨਾ ਨੂੰ ਅਸੀਂ ਇਹੀ ਦੇਖਦੇ ਹਾਂ ਵੀ ਇਹ ਤਾਂ ਪਲੈਨਿੰਗ ਨਾਲ ਹੀ ਹੋਇਆ ਕੰਮ, ਕਿਉਂਕਿ ਜਦੋਂ ਮਾਰ ਕੇ ਉਦੋਂ ਬਾਅਦ ਉਹ ਬੰਦੇ ਉੱਥੇ ਛੱਡਿਆ ਨਹੀਂ, ਉਹਨਾਂ ਨੇ ਪਲੈਨਿੰਗ ਕੀਤੀ ਵੀ ਗੱਡੀ ਦੇ ਥੱਲੇ ਵਾੜਤਾ। ਉਹਨਾਂ ਨੂੰ ਇਹ ਸੀਗਾ ਵੀ ਗੱਡੀ ਦਾ ਨਾਂ ਆ ਜਾਊਗਾ ਤੇ ਅਸੀਂ ਨਿਕਲ ਜਾਂਗੇ। ਪਰ
ਇਹ ਰਾਤ ਦੇ ਕਿੰਨੇ ਵਜੇ ਦੀ ਘਟਨਾ ਹੈ?
ਇਹ 8:45 ਦੀ ਗੱਲ ਹੈ ਜੀ।
8:45 ਦੀ ਗੱਲ ਆ।
ਤੇ 9:30 ਪਤਾ ਲੱਗਿਆ ਜੀ।
9:30, 9:15
ਇੱਥੇ ਕੋਈ ਇੱਥੇ ਮੌਜੂਦ ਨਹੀਂ ਸੀ, ਕਿਸੇ ਨੇ ਦੇਖਿਆ ਵਗੈਰਾ ਨਹੀਂ?
ਸਰ ਹੁਣ ਕੋਈ ਦੱਸ ਹੀ ਨਹੀਂ ਰਿਹਾ, ਜੇ ਕਿਸੇ ਨੇ ਦੇਖਿਆ ਹੋਵੇ ਤਾਂ ਹੁਣ ਕੀ ਅਸੀਂ ਪੁੱਛ-ਗਿੱਛ ਤਾਂ ਬਹੁਤ ਕੀਤੀ ਹੈ, ਪਰ ਕੋਈ ਦੱਸ ਹੀ ਨਹੀਂ ਰਿਹਾ ਜੀ।
ਘਰਾਂ ਦੇ ਵਿੱਚ ਹੋਈ ਹੈ ਜੀ ਘਟਨਾ ਪੂਰੀ।
ਘਰਾਂ 'ਚ ਹੀ ਹੋਈ ਹੈ।
ਘਰਾਂ ਦੇ ਵਿੱਚ, ਸਾਹਮਣੇ ਘਰ ਆ, ਆਸੇ ਪਾਸੇ ਵੀ ਘਰ ਆ।
ਨੇੜੇ ਤੇੜੇ ਘਰ ਹੈਗੇ ਜੀ, ਬੰਦੇ ਨੇ ਚੀਕ ਵੀ ਮਾਰੀ, ਉਹ ਵੀ ਸੁਣੀ ਹੋਊਗੀ।
ਇਹਨੂੰ ਸਰ ਐਕਸੀਡੈਂਟ ਦਾ ਰੂਪ ਦੇ
ਇਹਨੂੰ ਐਕਸੀਡੈਂਟ ਦਾ ਰੂਪ ਨਹੀਂ ਦੇ ਸਕਦੇ, ਇਹਨੂੰ ਸਾਜ਼ਿਸ਼ ਆਈ, ਪੂਰਾ ਕਤਲ ਆ, ਯਾਨੀ ਕਿ ਵਿੱਚ ਮਾਰ ਕੇ ਬੰਦੇ ਨੂੰ ਪਾਸੇ ਸਾਈਡ ਤੇ ਕਰਕੇ ਗਿਆ, ਕੱਢਿਆ ਵੀ ਆ, ਟਰੈਕਟਰ ਖੜਾ ਵੀ ਆ, ਕੋਈ 5-4 ਮਿੰਟ ਲੱਗਦੇ ਵੀ ਆ ਜੀ ਟਰੈਕਟਰ ਨੂੰ। ਅਕਸਰ ਉਹਨਾਂ ਨੇ ਖਿੱਚ ਕੇ ਪਾਸੇ ਵੀ ਕੀਤਾ ਉਹਨਾਂ ਨੇ।
ਹੁਣ ਤੁਹਾਡੇ ਵੱਲੋਂ ਕੀ?
ਸਾਡੇ ਵੱਲੋਂ ਇਹ ਕਾਨੂੰਨੀ ਕਾਰਵਾਈ
ਵੀ ਸਾਨੂੰ ਉਹ ਬੰਦੇ ਚਾਹੀਦੇ ਆ ਮੇਨ, ਜਿਹੜੇ ਟਰੈਕਟਰ ਵਾਲਿਆਂ ਨੇ ਇਹ ਕੰਮ ਕੀਤਾ, ਬਸ ਸਾਨੂੰ ਇਹੀ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਬਸ।
ਸਾਨੂੰ ਇਨਸਾਫ ਚਾਹੀਦਾ, ਸਾਡੀ ਕਾਰਵਾਈ ਇਹੀ ਹੋਣੀ ਚਾਹੀਦੀ, ਉਹ ਬੰਦੇ ਸਾਡੇ ਸਾਹਮਣੇ ਸਬੂਤ ਹੋਣਾ ਵੀ ਆਹ ਬੰਦੇ ਆ ਸਾਡੇ ਕੋਲ ਫੜੇ ਗਏ।
ਵਾਹਿਗੁਰੂ ਜੀ, ਅੱਜ ਜਿਹੜਾ ਧਰਨਾ ਲਾਇਆ ਗਿਆ ਹੈ, ਤੇ ਇਹ ਕੀ ਨਾਮ ਹੈ ਜੀ ਇਹਨਾਂ ਦਾ? ਕੀ ਘਟਨਾ
ਇਹਨਾਂ ਦਾ ਨਾਮ ਧੀਰਾ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਹੈ ਜੀ?
ਇਹ ਘਟਨਾ ਇਹ ਵਾਪਰੀ ਹੈ ਵੀ ਸ਼ਾਮ ਨੂੰ ਇਹ ਝੋਨਾ ਲਾ ਕੇ ਤੇ ਆਪਣੇ ਘਰੇ ਜਾ ਰਿਹਾ ਸੀਗਾ ਤੇ ਆ ਜਦੋਂ ਘਰੋਂ ਆਉਂਦਾ ਕਿਤੇ ਇੱਧਰ ਕੋਈ ਕੰਮ ਆਇਆ ਸੀ ਅੱਡੇ ਵੱਲ, ਇਹ ਛੋਟਾ ਅੱਡਾ ਵੱਜਦਾ ਹੈ, ਤੇ ਇੱਧਰ ਆਇਆ ਸੀ ਤੇ ਅੱਗੋਂ ਟਰੈਕਟਰ 9 9:30 ਦਾ ਤਕਰੀਬਨ 10 ਤੋਂ ਘੱਟ ਟਾਈਮ ਦੱਸਿਆ ਇੱਥੇ ਆਈਡੀਆ, ਤੇ ਉਹ ਟਰੈਕਟਰ ਵੱਜਿਆ ਵਿੱਚ ਤੇ ਟਰੈਕਟਰ ਵਾਲਿਆਂ ਨੇ ਖਿੱਚ ਕੇ ਗੱਡੀ ਖੜੀ ਸੀ ਸਿਲੰਡਰ ਵਾਲੀ, ਹੁਣ ਵੀ ਖੜੀ ਹੈ, ਉਹਦੇ ਥੱਲੇ ਕਰਤਾ। ਤੇ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਇੱਥੋਂ ਨੇੜੇ ਦੇ ਘਰਾਂ ਨੇ ਜਾ ਕੇ ਦੱਸਿਆ ਤੇ ਫਿਰ ਉਹ ਲਾਸ਼ ਘਰੇ ਲੈ ਗਏ।
ਇਹ ਪਤਾ ਲੱਗਿਆ ਕੁਝ ਟਰੈਕਟਰ ਕਿੰਨਾ ਦਾ ਸੀਗਾ?
ਨਹੀਂ ਜੀ, ਇਹ ਤਾਂ ਪਤਾ ਇਹ ਬਾਹਰ ਦਾ ਨਹੀਂ, ਪਿੰਡ ਦਾ ਟਰੈਕਟਰ ਹੈ ਤੇ ਉਹ ਬੰਦਿਆਂ ਨੇ ਰਾਤੇ ਰਾਤ ਹੀ ਕੋਈ ਸਵੇਰ ਟਾਈਮ ਨਾਲ ਗੱਲਬਾਤ ਕਰੀ ਵੀ ਹੈਗੀ ਕਿਸੇ ਪਾਸੇ ਤੇ ਹਜੇ ਸਾਹਮਣੇ ਨਹੀਂ ਆ ਰਹੀ।
ਬਾਹਰ ਦਾ ਸੀਗਾ? ਇਹਨਾਂ ਦੀ ਉਮਰ ਕਿੰਨੀ ਸੀ ਤੇ ਕੀ ਬੱਚੇ?
ਇਹਨਾਂ ਦੀ ਉਮਰ ਤਕਰੀਬਨ 43 45 ਸਾਲ।
ਤੇ ਕਿੰਨੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੇ ਚਾਰ ਆ ਜੀ, ਦੋ ਕੁੜੀਆਂ ਦੋ ਮੁੰਡੇ।
ਵਿਆਹੇ ਹੋਏ ਜੀ?
ਇੱਕ ਕੁੜੀ ਵਿਆਹੀ ਹੈ ਜੀ, ਬਾਕੀ ਹਜੇ ਨਹੀਂ ਵਿਆਹੀ।
ਸਾਰੀ ਜ਼ਿੰਮੇਵਾਰੀ ਇਹਨਾਂ ਦੀ। ਹਾਂਜੀ। ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਤਰ੍ਹਾਂ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਗਰੀਬਾਂ ਨੂੰ ਇਨਸਾਫ ਮਿਲੇ। ਜਿਹੜੇ ਕਾਤਲ ਹੈ, ਜਾਣ ਬੁੱਝ ਕੇ ਘਰੇ ਦੱਸਣ ਦੀ ਬਜਾਏ ਉਹਨਾਂ ਨੇ ਇਹ ਗੱਲ ਦੂਜੇ ਤੇ ਇਲਜ਼ਾਮ 420 ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਆਪੇ ਗੱਡੀ ਵਾਲੇ ਦੇ ਸਿਰ ਲੱਗੂਗਾ ਤੇ ਗੱਡੀ ਵਾਲੇ ਮੁੰਡਿਆਂ ਨੂੰ ਹੁਣ ਬਿਠਾਇਆ ਵਿੱਚ, ਜਿਹੜਾ ਦੱਸਣ ਗਿਆ ਮੁੰਡਾ ਰੀਚੀ ਰੀਚੀ ਤੇ ਮੇਜਰ ਆ ਗੱਡੀ ਦਾ ਮਾਲਕ, ਉਹਨਾਂ ਨੂੰ ਹੁਣ ਬਿਠਾਈ ਬੈਠੇ ਆ ਵਿੱਚ ਸ਼ੱਕੀ ਤੌਰ ਤੇ ਡਾਊਟ ਕਰਕੇ। ਇਸ ਕਰਕੇ ਅਸੀਂ ਚਾਹੁੰਦੇ ਵੀ ਅਸਲੀ ਜਿਹੜੇ ਬੰਦੇ ਚਿਹਰੇ ਮੂਹਰੇ ਆਉਣ, ਟਰੈਕਟਰ ਮੂਹਰੇ ਆਵੇ ਤੇ ਅਸੀਂ ਇਹ ਧਰਨਾ ਮੁਅੱਤਲ ਕਰ ਦਿਆਂਗੇ।
ਇਹ ਕਿਹੜੀ ਗੱਡੀ ਥੱਲੇ ਪਾਇਆ ਗਿਆ ਸੀ?
ਆਹ ਸਿਲੰਡਰਾਂ ਵਾਲੀ ਗੱਡੀ ਹੈ ਜੀ, ਟਰੱਕ।
ਇਹ ਤਕਰੀਬਨ ਇੱਥੇ ਖੜੀ ਰਹਿੰਦੀ ਹੈ?
ਇਹ ਇੱਕ ਹੱਥ ਨੇ ਹੁਣ ਲਾ ਕੇ 6 ਵਜੇ, ਮਤਲਬ 7 ਵਜੇ, 6 ਵਜੇ, 5 ਵਜੇ ਇੱਥੇ ਆ ਜਾਂਦੀ ਹੈ।
ਤੇ ਕੀ ਮਤਲਬ ਕਿਸ ਤਰ੍ਹਾਂ ਇਹ ਘਟਨਾ ਨੂੰ ਕਿ ਦੇਖਦੇ, ਕੋਈ ਕੈਮਰੇ ਕੂਮਰਿਆਂ ਦੀ ਕੋਈ ਆਈ ਆਪਣੇ?
ਕੈਮਰਿਆਂ ਦੇ ਵਿੱਚ ਅੱਗੇ ਪਿੱਛੇ ਦੀ ਗੱਲਬਾਤ ਆਈ ਹੈ ਤੇ ਹੋਰ ਕੋਈ ਗੱਲਬਾਤ ਨਹੀਂ ਆਈ। ਜਿਹੜੀ ਮੇਨ ਚੀਜ਼ ਸਾਨੂੰ ਚਾਹੀਦੀ ਹੈ ਵੀ ਉਹ ਸਾਹਮਣੇ ਚਿਹਰੇ ਸੀਗੇ ਜਿਹੜੇ ਜਿਨ੍ਹਾਂ ਨੇ ਖਿੱਚ ਕੇ ਕਰਿਆ ਟਰੱਕ ਦੇ ਥੱਲੇ ਮੁੰਡੇ ਨੂੰ ਮਾਰ ਕੇ, ਉਹ ਚਿਹਰੇ ਨਹੀਂ ਸਾਹਮਣੇ ਹਜੇ ਆਏ, ਅੱਗਾ ਪਿੱਛਾ ਹੋਰ ਕੋਈ ਆ ਗਿਆ ਹੈਗਾ।
ਤੇ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਅਸਲੀ ਚਿਹਰੇ ਜਿਹੜੇ ਉਹ ਲਿਆ ਕੇ ਸਾਹਮਣੇ, ਟਰੈਕਟਰ ਲਿਆ ਕੇ ਤੇ ਸਾਨੂੰ ਥਾਣੇ ਵਿਖਾ ਦੇਣ, ਵੀ ਘਰ ਪਰਿਵਾਰ ਨੂੰ ਵਿਖਾਉਣ ਵੀ ਆਹ ਦੇਖੋ ਫੜ ਲਏ ਅਸੀਂ, ਇਹ ਮੰਨੀ ਬੈਠੇ ਆ ਵੀ ਅਸੀਂ ਮਾਰਿਆ ਹੈ, ਟਰੈਕਟਰ ਸਾਡਾ ਵੱਜਿਆ ਵਿੱਚ, ਤੇ ਅਸੀਂ ਇਹੀ ਚਾਹੁੰਦੇ ਹਾਂ।
ਧਰਨਾ ਕਦੋਂ ਤੱਕ ਜਾਰੀ ਰਹੇਗਾ?
ਹਾਂਜੀ।
ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਉਹਨਾਂ ਤੱਕ ਜਾਰੀ ਰਹੂਗਾ ਜਦ ਤੱਕ ਸਾਡੇ ਅਸਲੀ ਕਾਤਲ, ਕਿਸੇ ਨੂੰ ਊਂ ਹੀ ਇਲਜ਼ਾਮ ਦੇ ਵਿੱਚ ਵੀ ਨਾ ਫੜਿਆ ਜਾਵੇ। ਅਸਲੀ ਕਾਤਲ ਹੈ ਜਿਹੜੇ ਜਿੰਨੀ ਦੇਰ ਸਾਹਮਣੇ ਨਹੀਂ ਲਿਆਂਦੇ ਜਾਂਦੇ ਤੇ ਸਾਨੂੰ ਵਿਸ਼ਵਾਸ ਨਹੀਂ ਹੁੰਦਾ, ਪਰਿਵਾਰ ਨੂੰ ਵਿਸ਼ਵਾਸ ਨਹੀਂ ਹੁੰਦਾ ਵੀ ਇਹ ਕਾਤਲ ਅਸਲੀ ਸਹੀ ਹੈ, ਤੇ ਉਹ ਬਿਆਨ ਨਹੀਂ ਕਰਦੇ ਵੀ ਅਸੀਂ ਸਾਥੋਂ ਵੱਜ ਗਿਆ ਜੀ, ਤੇ ਅਸੀਂ ਡਰਦੇ ਮਾਰੇ ਵੀ ਗੱਲ ਲੁਕਾਉਣ ਦੇ ਮਾਰੇ ਗੱਡੀ ਥੱਲੇ ਕਰ ਗਏ ਵੀ ਆਪੇ ਇਹਨਾਂ ਸਿਰ ਲੱਗੂਗਾ। ਇਹ ਗੱਲ ਕਹਿਣ ਤੱਕ ਅਸੀਂ ਉਹਨਾਂ ਤੱਕ ਇਹ ਧਰਨਾ ਰੱਖਿਆ ਜਾਰੀ ਰੱਖਾਂਗੇ।
ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ?
ਪ੍ਰਸ਼ਾਸਨ ਕਹਿੰਦਾ ਵੀ 2 ਦਿਨ ਦਾ ਟਾਈਮ ਦਿਓ ਸਾਨੂੰ। ਇਹ ਡਾਊਟ ਹੈ ਵੀ ਪ੍ਰਸ਼ਾਸਨ ਕੋਈ ਗੱਲਬਾਤ ਉੱਧਰ ਉੱਧਰ ਕਰਕੇ ਤੇ ਸਾਨੂੰ ਉਲਝਾਊਗਾ। ਇੱਕ ਵਾਰੀ ਸੰਸਕਾਰ ਕਰਾਉਣਾ ਚਾਹੁੰਦੇ ਲਾਸ਼ ਦਾ।
ਨਹੀਂ, ਤੁਸੀਂ ਕੋਈ ਕੈਮਰੇ ਵਗੈਰਾ ਚੈੱਕ ਕੀਤੇ?
ਕੈਮਰੇ ਵਗੈਰਾ ਚੈੱਕ ਕੀਤੇ ਆ, ਪਹਿਲਾਂ ਦੀ ਤੇ ਬਾਅਦ ਵਿੱਚ ਦੀ ਵੀਡੀਓ ਆਈ ਜਾਂਦੀ ਆ। ਜਿਹੜੇ ਟਾਈਮ ਐਕਸੀਡੈਂਟ ਹੋਇਆ ਉਦੋਂ ਕੱਪੜੇ ਪਾਤੇ ਆ, ਉਦੋਂ ਦੀ ਉਹ ਕਹਿੰਦੇ ਸਾਡੇ ਕੈਮਰੇ ਚੱਲੀ ਜਾਂਦੇ, ਉਦੋਂ ਹੀ ਕੱਪੜੇ ਪਾਉਣੇ ਆਏ ਜਦੋਂ ਇਹ ਘਟਨਾ ਹੋਣੀ ਸੀ।
ਸਾਡੀ ਗੱਡੀ 'ਚ ਅਸੀਂ ਲੈ ਕੇ ਗਏ ਬੰਦੇ ਨੂੰ, ਉਹ ਗੱਡੀ
ਜਦੋਂ ਗੱਡੀ ਤੇ
ਕੱਪੜਾ ਪਾਉਂਦੇ ਦੀ ਕਿਸੇ ਦੀ ਫੁਟੇਜ ਵਗੈਰਾ ਆਈ ਹੋਵੇ?
ਨਹੀਂ ਆਏਗੀ। ਕੈਮਰੇ ਚੈੱਕ ਕਰ ਲਿਆ, ਕੈਮਰੇ ਘੱਟੋ ਘੱਟ 3-4 ਵਾਰੀ ਚੈੱਕ ਕਰ ਲਿਆ, ਪਰ ਇਹ ਵੀਡੀਓ ਨਹੀਂ ਆਉਂਦੀ। ਅੱਗੇ ਪਿੱਛੇ ਦੀ ਵੀਡੀਓ ਆਈ ਜਾਂਦੀ ਹੈ, ਜੋ ਗੱਡੀ ਤੇ ਲੈ ਕੇ ਗਏ ਉਹ ਵੀਡੀਓ ਆਈ ਜਾਂਦੀ ਹੈਗੀ, ਇਹੀ ਨਹੀਂ ਆ ਰਹੀ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਕਰਨੈਲ ਸਿੰਘ ਓਡਾ ਜੀ।
ਅੱਜ ਜਿਹੜਾ ਧਰਨਾ ਲਾਇਆ ਗਿਆ ਹੈਗਾ, ਜਿਹੜੇ ਵਿਅਕਤੀ ਦੀ ਅੱਜ ਹਾਦਸੇ ਵਿੱਚ ਮੌਤ ਹੋਈ ਹੈ, ਇਹ ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਤਾਂ ਜੀ ਹੁਣ ਸ਼ਰੇਆਮ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਡੈੱਡ ਬੋਡੀ ਲਈ ਬੈਠੇ ਇੱਥੇ ਚੁਰਾਹੇ ਦੇ ਵਿੱਚ, ਔਰ ਆਹ ਜਿਹੜਾ ਸਮਾਂ ਹੈਗਾ, ਇੰਨੀ ਅੱਗ ਪੈ ਰਹੀ ਹੈ, ਠੀਕ ਹੈ, ਤੇ ਕਿਸੇ ਦਾ ਜੀ ਨਹੀਂ ਕਰਦਾ ਹੈਗਾ ਚੁਰਾਹੇ 'ਚ ਬੈਠਣ ਵਾਸਤੇ। ਡੈੱਡ ਬੋਡੀ ਲੈ ਕੇ ਕਿੰਨੇ ਕੁ ਲੋਕ ਬੈਠਦੇ ਆ? ਇਹ ਤਾਂ ਤਾਂ ਬੈਠੇ ਆ, ਸਾਨੂੰ ਨਿਆਂ ਨਹੀਂ ਮਿਲ ਰਿਹਾ।
ਨਹੀਂ, ਇਹ ਜਿਸ ਤਰ੍ਹਾਂ ਨਾਲ ਘਟਨਾ ਵਾਪਰੀ ਹੈ ਕਿ ਇੱਕ ਹਾਦਸਾ ਨਹੀਂ, ਬਲਕਿ ਇੱਕ ਪਲਾਨਿੰਗ ਲੱਗ ਰਿਹਾ ਕਿ ਹਾਦਸਾ ਲੱਗ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਜਿਹੜੇ ਹਿਸਾਬ ਦੇ ਨਾਲ ਇਹਦਾ ਗੱਲ ਚੱਲ ਰਹੀ ਹੈ, ਇਸ ਹਿਸਾਬ ਦੇ ਨਾਲ ਤਾਂ ਐਂ ਲੱਗਦਾ ਵੀ ਇਹ ਜਾਣਬੁੱਝ ਕੇ ਕੀਤਾ ਗਿਆ ਹੈਗਾ, ਕਿਉਂਕਿ ਅਗਰ ਜਾਣਬੁੱਝ ਕੇ ਨਾ ਹੁੰਦਾ ਤਾਂ ਸਾਨੂੰ ਇੰਨਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ ਸੀਗੀ। ਜਿਹੜੇ ਕੈਮਰੇ ਹੈ ਉਹ ਕਿਉਂ ਉਸ ਟਾਈਮ ਤੇ ਬੰਦ ਕੀਤੇ ਗਏ?
ਬੰਦ ਕਰ ਦਿੱਤੇ ਸਾਰੇ।
ਕੈਮਰੇ ਕਹਿੰਦੇ ਬੰਦ ਕਰ ਦਿੱਤੇ ਗਏ ਆ, ਕਿਉਂ ਬੰਦ ਹੋ ਗਏ ਉਹ? ਇਹ ਪਲਾਨਿੰਗ ਹੈਗੀ ਤਾਂ ਹੀ ਹੈਗਾ ਨਾ।
ਰੇਤਾ ਪੈਂਦਾ।
ਔਰ ਸਾਨੂੰ ਇਹ ਚੁਰਾਹੇ 'ਚ ਬੈਠਣਾ ਪੈ ਰਿਹਾ। ਅਸੀਂ ਇਸ ਵਾਸਤੇ ਬੈਠੇ ਹਾਂ ਕਿ ਸਾਨੂੰ ਜਿਹੜਾ ਬੰਦਾ ਸਾਡਾ ਮਾਰਿਆ ਗਿਆ, ਜਿਹੜਾ ਟਰੈਕਟਰ ਵਾਲਾ ਮਾਰ ਗਿਆ ਹੈ, ਉਹ ਬੰਦੇ ਨੂੰ ਫੜਿਆ ਜਾਵੇ। ਜੇ ਉਹ ਨਹੀਂ ਫੜਿਆ ਜਾਂਦਾ, ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ, ਅਸੀਂ ਡੈੱਡ ਬੋਡੀ ਇੱਥੇ ਹੀ ਰੱਖਾਂਗੇ। ਔਰ ਪੰਜਾਬ ਦੀਆਂ ਜਿੰਨੀਆਂ ਸਾਡੀਆਂ ਦਲਿਤ ਜਥੇਬੰਦੀਆਂ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਉਹ ਸਾਰੀਆਂ ਆਪਦੇ ਆਪਦੀਆਂ ਜਥੇਬੰਦੀਆਂ ਨੂੰ ਲੈ ਕੇ ਇੱਧਰ ਪਹੁੰਚੋ।
ਕਿਉਂਕਿ ਇਹ ਪੰਜਾਬ ਦੀ ਜਿਹੜੀ ਜ਼ਾਲਮ ਸਰਕਾਰ ਹੈ, ਇਹ ਦਲਿਤ ਸਮਾਜ ਦੇ ਲੋਕਾਂ ਦੇ ਨਾਲ, ਇਸ ਦੇਸ਼ ਦੇ ਮਜ਼ਦੂਰਾਂ ਦੇ ਨਾਲ ਹਮੇਸ਼ਾ ਹੀ ਅਨਿਆਂ ਕਰਦੇ ਆ ਤੇ ਕਰ ਵੀ ਰਹੇ ਆ। ਐਸੇ ਵਾਸਤੇ ਅਸੀਂ ਸੜਕਾਂ ਤੇ ਆ ਕੇ ਬੈਠੇ ਹੋਏ ਆ। ਇਹ ਗੱਲ ਹੈ।
ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਕਿ
ਪ੍ਰਸ਼ਾਸਨ ਲਾਰੇ ਲੱਪੇ ਲਾਉਂਦਾ ਹੈ। ਪ੍ਰਸ਼ਾਸਨ, ਇਹ ਕੋਈ ਅੱਜ ਦੀ ਗੱਲ ਨਹੀਂ ਆ, ਇਹ ਸਾਡੇ ਨਾਲ ਰੋਜ਼ ਵਾਪਰਦੀਆਂ ਹੀ ਆ। ਇਹ ਤਾਂ ਜਦੋਂ ਸਾਡੇ ਨਾਲ ਵਾਪਰਦੀ ਹੈ ਨਾ, ਉਦੋਂ ਇਹ ਲਾਰੇ ਲੱਪਿਆਂ ਤੇ ਹੈ, ਸਾਨੂੰ ਜੀ 72 ਘੰਟੇ ਦੇ ਦਿਓ, ਸਾਨੂੰ ਜੀ 2 ਦਿਨ ਦੇ ਦਿਓ, ਸਾਨੂੰ ਜੀ ਇੰਨਾ ਸਮਾਂ ਦੇ ਦਿਓ। ਵੀ ਕਾਹਦੇ ਵਾਸਤੇ ਹੈ? ਅਗਰ ਤੁਸੀਂ ਪੁਲਿਸ ਜਿਹੜੀ ਹੈ, ਤੁਸੀਂ ਇੱਕ ਟਰੈਕਟਰ ਵਾਲੇ ਨੂੰ ਨਹੀਂ ਫੜ ਸਕਦੇਗੇ ਤੇ ਵੱਡੀ ਕਿੱਡੀ ਮਸ਼ੀਨਰੀ ਹੋਵੇ ਤਾਂ ਉਸ ਨੂੰ ਤੁਸੀਂ ਕਿਵੇਂ ਫੜੋਗੇ? ਟਰੈਕਟਰ ਤਾਂ ਇਸ ਪਿੰਡ ਦਾ ਹੀ ਹੋਊਗਾ ਨਾ। ਕੀ ਪਿੰਡ ਦੇ ਟਰੈਕਟਰ ਨਹੀਂ ਇਕੱਠੇ ਕਰੇ ਜਾ ਸਕਦੇ? ਕੀ ਉਹਨਾਂ ਦੀ ਇਨਕੁਆਰੀ ਨਹੀਂ ਹੋ ਸਕਦੀਗੀ? ਪਰ ਇਹ ਜਾਣਬੁੱਝ ਕੇ ਕਰ ਰਿਹਾ, ਸਾਨੂੰ ਹੈਰਾਨ ਕਰ ਰਿਹਾ ਮਜ਼ਦੂਰ ਲੋਕਾਂ ਨੂੰ।
ਨਹੀਂ, ਜੇਕਰ ਮਤਲਬ ਕਿ ਪ੍ਰਸ਼ਾਸਨ ਵੱਲੋਂ ਜੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਤੁਹਾਡੇ ਵੱਲੋਂ ਕੀ ਅਗਲਾ ਸੰਘਰਸ਼ ਕੀ ਵੱਡਾ?
ਅਸੀਂ ਓਨਾ ਚਿਰ ਨਾ ਤਾਂ ਇਹਦਾ ਸੰਸਕਾਰ ਕਰੀਏ, ਅਸੀਂ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨੂੰ ਬੁਲਾਵਾਂਗੇ, ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਅੰਦੋਲਨ ਨੂੰ ਖੜਾ ਕਰਾਂਗੇ।
ਸੰਸਕਾਰ ਹੀ ਨਹੀਂ ਕਰਦੇ। ਸਾਰੇ ਕਹਿੰਦੇ 8 ਦਿਨ ਪੈ ਰਹੇ, 8 ਦਿਨ ਨਹੀਂ ਸੰਸਕਾਰ ਕਰਦੇ।
ਨਹੀਂ ਸੰਸਕਾਰ ਕਰ ਸਕਦੇ।
ਹਾਂ, ਜੋ ਵਿੱਢਾ ਕੰਮ ਪਹਿਲਾਂ ਹੋ ਜਾਂਦਾ, ਹੋ ਜਾਂਦਾ, ਹੁਣ ਨਹੀਂ ਕਰਦੇ।
ਮੈਡਮ, ਜਿਹੜੀ ਅੱਜ ਇਹ ਘਟਨਾ ਹੋਈ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਇਹਦੇ ਵਿੱਚ ਕੀ ਹੈਗਾ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਹੈਗਾ ਜਗਦੇਵ ਸਿੰਘ ਨਾਮ ਦੇ ਜਿਹੜੇ ਹੈਗੇ ਨੇ ਵਿਅਕਤੀ, ਉਹਨਾਂ ਦੇ ਰਾਤ ਨੂੰ ਜਿਹੜੀ ਹੈਗੀ ਹੈ due to hit and run case ਦੇ ਵਿੱਚ ਜਿਹੜੀ ਉਹ ਡੈਥ ਹੋ ਗਈ ਹੈ, ਜਿਹਦੇ ਹੈਗੇ ਨੇ ਬੇਟੇ ਅੰਗਰੇਜ਼ ਸਿੰਘ ਦੇ ਬਿਆਨਾਂ ਦੇ ਉੱਪਰ ਜਿਹੜੇ FIR number 93 under section 106 BNS ਦੇ ਜਿਹੜੀ ਹੈਗੀ ਹੈ ਦਰਜ ਰਜਿਸਟਰ ਕੀਤੀ ਗਈ ਹੈਗੀ ਹੈ। ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਟੈਕਨੀਕਲ ਸੈੱਲ ਵੱਲੋਂ ਜਿਹੜੇ ਹੈਗੇ ਨੇ ਉਹ ਆਪਦੇ ਡੰਪ ਵਗੈਰਾ ਚੱਕੇ ਗਏ ਨੇ ਤੇ ਜਿਹੜੇ CCTV cameras ਵਗੈਰਾ ਹੈਗੇ ਨੇ ਉਹ ਸਾਰੇ ਚੈੱਕ ਕੀਤੇ ਗਏ ਨੇ ਤੇ ਕੁਝ ਘਰਾਂ ਦੇ ਜਿਹੜੇ DVR ਵੀ ਨੇ ਉਹ ਵੀ ਕਬਜ਼ੇ ਦੇ ਵਿੱਚ ਲਏ ਗਏ ਨੇ।
ਹੁਣ ਤੱਕ ਕਿਸੇ ਦਾ ਕੋਈ ਲੱਗਿਆ ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ, ਹਜੇ ਤੱਕ ਜਿਹੜਾ ਹੈਗਾ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ, ਜੇ ਫਿਰ ਵੀ ਕੋਈ ਚੀਜ਼ ਸਾਹਮਣੇ ਆਉਂਦੀ ਉਹ ਪਰਿਵਾਰਕ ਮੈਂਬਰਾਂ ਦੇ ਨਾਲ ਸ਼ੇਅਰ ਕੀਤੀ ਜਾਊਗੀ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟਰੇਸ ਕਰਕੇ ਜਿਹੜਾ ਹੈਗਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਊਗਾ।